ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਵੀਹ, ਇੱਕੀ ਅਤੇ ਬਾਈ ਜੂਨ ਬਹੁਤ ਭਾਰੀ ਮੀਂਹ ਦਾ ਉਮੀਦ ਜੋ ਪੰਜਾਬ ਦੇ ਵਿੱਚ ਬਣ ਰਹੀ ਹੈ, ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਆ ਜੀ। ਬਿਨਾਂ ਕਿਸੇ ਦੇਰੀ ਤੋਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ, ਫਿਰ ਮੀਂਹ ਕਿਹੜੇ-ਕਿਹੜੇ ਇਲਾਕਿਆਂ ਵਿੱਚ ਨੇ ਤੇ ਮੌਨਸੂਨ ਦੀ ਕੀ ਅਪਡੇਟ ਹੈ, ਕਿਉਂਕਿ ਮੌਨਸੂਨ ਨੇ ਬੜੀ ਲੰਬੀ ਛਾਲ ਮਾਰੀ ਹੈ ਤੇ ਬਹੁਤ ਤੇਜ਼ੀ ਨਾਲ ਹੁਣ ਉਹ ਪੰਜਾਬ ਵੱਲ ਵਧ ਰਿਹਾ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ ਜੀ, ਪੰਜਾਬ ਦਾ ਕੋਈ ਵੱਡੀ ਹਲਚਲ ਨਹੀਂ ਹੈ ਤੇ ਫਿਲਹਾਲ ਬੱਦਲਵਾਈ ਦਾ ਮਾਹੌਲ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਦੇਖਿਆ ਜਾ ਰਿਹਾ ਹੈ, ਪਰ ਮੀਂਹ ਦੀ ਉਮੀਦ ਫਿਲਹਾਲ ਨਾ ਮਾਤਰ ਦੇ ਬਰਾਬਰ ਹੈ। ਪਰ ਵੀਹ, ਇੱਕੀ ਅਤੇ ਬਾਈ ਜੂਨ ਕੜਾਕੇ ਦਾ ਮੀਂਹ ਪੈਣ ਜਾ ਰਿਹਾ ਜੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਾਡੇ ਚੈਨਲ ਤੋਂ ਮਿਲਦੀ ਰਹੇਗੀ। ਬਿਨਾਂ ਕਿਸੇ ਦੇਰੀ ਤੋਂ ਹੁਣ ਜ਼ਿਲ੍ਹੇ ਵਾਈਜ਼ ਗੱਲ ਕਰਦੇ ਆ, ਕਿਹੜੇ ਜ਼ਿਲ੍ਹੇ ਵਿੱਚ ਕਦੋਂ ਤੇ ਕਿਵੇਂ ਦਾ ਮੀਂਹ ਹੈ। ਵੀਹ ਤੋਂ ਇੱਕੀ, ਬਾਈ ਤੇ ਤੇਈ ਜੂਨ ਦੀ ਅਪਡੇਟ ਤੁਹਾਡੇ ਸਾਹਮਣੇ ਹੈ ਜੀ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਵੀਹ ਜੂਨ ਦੀ, ਫਿਰ ਇੱਕੀ ਜੂਨ ਦੀ ਗੱਲ ਕਰਾਂਗੇ। ਵੀਹ ਜੂਨ ਦੀ ਅਗਰ ਗੱਲ ਕੀਤੀ ਜਾਵੇ ਤਾਂ ਹਲਕੇ ਤੋਂ ਦਰਮਿਆਨਾ ਮੀਂਹ ਰੂਪਨਗਰ, ਮੋਹਾਲੀ, ਚੰਡੀਗੜ੍ਹ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ। ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਰੂਪਨਗਰ ਦੇ ਵਿੱਚ ਨੰਗਲ, ਅਨੰਦਪੁਰ ਸਾਹਿਬ ਸਾਰਾ ਇਲਾਕਾ ਆ ਜਾਂਦਾ ਹੈ। ਮਤਲਬ ਇਹ ਸਿਸਟਮ ਜਿਹੜੇ ਨੇ ਹਿਮਾਚਲ ਵੱਲੋਂ ਆਉਣਗੇ, ਜੋ ਪੰਜਾਬ ਦੇ ਇਹਨਾਂ ਇਲਾਕਿਆਂ ਨੂੰ ਵੀਹ ਜੂਨ ਨੂੰ ਕਵਰ ਕਰਦੇ ਹੋਏ ਦਿਖਾਈ ਦੇਣਗੇ। ਤੇ ਹਲਕੇ ਤੋਂ ਦਰਮਿਆਨਾ ਮੀਂਹ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਸੰਗਰੂਰ, ਪਟਿਆਲਾ ਤੇ ਫਤਿਹਗੜ੍ਹ ਦੇ ਬਹੁਤੇ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ, ਜਿਸ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਤੇ ਕਿਣਮਣ ਕਣੀ ਦਾ ਮਾਹੌਲ ਸਾਨੂੰ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਜਿਹੜਾ ਘੱਟ ਮੀਂਹ ਦੀ ਉਮੀਦ ਹੈ ਉਹ ਸਾਨੂੰ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਤੇ ਮਾਨਸਾ ਵਿੱਚ ਆਈਸੋਲੇਟਡ ਪਲੇਸਸ ਤੇ, ਜਾਣੀ ਕਿ ਕੁਛ ਕੁਛ ਕੁ ਇਲਾਕਿਆਂ ਵਿੱਚ ਬੂੰਦਾਬਾਂਦੀ ਦੇਖਣ ਨੂੰ ਮਿਲੇਗੀ। ਤੇ ਨਾਲ ਦੀ ਨਾਲ ਜਿਹੜਾ ਮੌਸਮ ਹੈ ਜਿਹੜਾ ਵਿਗੜਦਾ ਹੋਇਆ ਦਿਖਾਈ ਦੇ ਰਿਹਾ, ਉਹ ਸਭ ਤੋਂ ਵੱਧ ਸਾਨੂੰ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਨੂੰ ਇੱਕੀ ਜੂਨ ਨੂੰ ਬਣਦਾ ਹੋਇਆ ਸਿਸਟਮ ਦਿਖਾਈ ਦੇ ਰਿਹਾ, ਜਿਹਦੇ ਵਿੱਚ ਬਹੁਤ ਕੜਾਕੇ ਦਾ ਮੀਂਹ ਦੇਖਣ ਨੂੰ ਮਿਲੇਗਾ। ਤੇ ਬਲੂ ਏਰੀਆ ਜਿਹੜਾ ਬਣਿਆ ਹੋਇਆ ਜ਼ਿਲ੍ਹੇ ਜਿਹੜੇ ਨੇ ਇਹਨਾਂ ਵਿੱਚ ਸੱਤਰ ਤੋਂ ਸੌ ਪਰਸੈਂਟ ਤੱਕ ਮੀਂਹ ਦੇਖਣ ਨੂੰ ਮਿਲੇਗਾ। ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ ਅਤੇ ਫਤਿਹਗੜ੍ਹ ਸਾਹਿਬ ਦਾ ਕੁਛ ਕੁ ਇਲਾਕਾ, ਇਹਦੇ ਵਿੱਚ ਥੋੜ੍ਹਾ ਜਿਹਾ ਘੱਟ ਮੀਂਹ ਦੀ ਉਮੀਦ ਹੈ। ਤੇ ਬਾਕੀ ਤਰਨਤਾਰਨ, ਫਿਰੋਜ਼ਪੁਰ, ਮੋਗਾ, ਬਰਨਾਲਾ, ਮਾਨਸਾ, ਬਠਿੰਡਾ, ਮੁਕਤਸਰ, ਫਾਜ਼ਿਲਕਾ, ਤੇ ਫਰੀਦਕੋਟ, ਇਹਨਾਂ ਵਿੱਚ ਥੋੜ੍ਹੇ ਜਿਹੇ ਹੋਰ ਘੱਟ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ ਮੀਂਹ ਦੀ ਇੱਕੀ ਜੂਨ ਨੂੰ। ਪਰ ਜਿਹੜਾ ਅਗਰ ਗੱਲ ਕਰੀਏ ਮੇਨ ਦਿਨ ਹੈ ਜਿਹੜਾ ਸਭ ਤੋਂ ਭਾਰੀ ਮੀਂਹ ਦੀ ਉਮੀਦ, ਉਹ ਹੈ ਜੀ ਬਾਈ ਜੂਨ ਨੂੰ। ਤੁਸੀਂ ਦੇਖੋਗੇ ਬਾਈ ਜੂਨ ਨੂੰ ਫਿਰ ਤੋਂ ਉਮੀਦ ਜਿਹੜੀ ਬਣ ਰਹੀ ਹੈ ਉਹ ਇਹ ਹੈ ਕਿ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹੇ ਕਵਰ ਹੋ ਰਹੇ ਨੇ ਇਹਦੇ ਵਿੱਚ, ਪਰ ਜਿਨ੍ਹਾਂ ਵਿੱਚ ਘੱਟ ਉਮੀਦ ਹੈ ਉਹ ਘੱਟ ਉਮੀਦ ਵਾਲੇ ਜ਼ਿਲ੍ਹੇ ਨੇ ਫਿਰੋਜ਼ਪੁਰ, ਮੋਗਾ, ਬਰਨਾਲਾ, ਬਠਿੰਡਾ, ਮਾਨਸਾ, ਮੁਕਤਸਰ, ਫਾਜ਼ਿਲਕਾ ਅਤੇ ਫਰੀਦਕੋਟ। ਇਹਨਾਂ ਵਿੱਚ ਥੋੜ੍ਹੇ ਜਿਹੇ ਚਾਂਸ ਘੱਟ ਨੇ, ਇਹਦੇ ਵਿੱਚ ਪੰਜਾਹ ਤੋਂ ਪਝੱਤਰ ਪਰਸੈਂਟ ਦੀ ਉਮੀਦ ਹੈ। ਤੇ ਜਿਹੜੇ ਇਲਾਕੇ ਇਲਾਕੇ ਬਲੂ ਏਰੀਆ ਵਿੱਚ ਆ ਰਹੇ ਨੇ, ਇਹਨਾਂ ਵਿੱਚ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਦੀ ਤੇਜ਼ ਹਵਾ, ਝੱਖੜ ਅਤੇ ਬੱਦਲਵਾਈ ਦੇ ਨਾਲ ਗਰਜ ਚਮਕ ਅਤੇ ਬਹੁਤ ਤੇਜ਼ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਕਾਫੀ ਭਾਰੀ ਮੀਂਹ ਦੇ ਹਾਲਾਤ ਬਣ ਰਹੇ ਨੇ ਇਹਨਾਂ ਇਲਾਕਿਆਂ ਦੇ ਵਿਚਕਾਰ। ਇਹਨਾਂ ਇਲਾਕਿਆਂ ਦੇ ਲੋਕਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਤੁਹਾਡੇ ਇਲਾਕੇ ਵਿੱਚ ਹੜ੍ਹ ਵਰਗੇ ਹਾਲਾਤ ਵੀ ਬਣ ਸਕਦੇ ਨੇ, ਕਿਉਂਕਿ ਇੰਨਾ ਭਾਰੀ ਮੀਂਹ ਹੋਵੇਗਾ। ਅਗਰ ਤੁਸੀਂ ਬਾਹਰ ਨਿਕਲਣਾ ਹੈ, ਕਿਤੇ ਆਉਣਾ ਜਾਣਾ ਹੈ, ਤਾਂ ਬੜੇ ਧਿਆਨ ਨਾਲ ਜਾਇਓ ਤਾਂ ਕਿ ਤੁਹਾਨੂੰ ਕੋਈ ਵੀ ਕਿਸੇ ਤਰੀਕੇ ਦੀ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਹੁਣ ਬਿਨਾਂ ਕਿਸੇ ਰੁਕਾਵਟ ਤੋਂ, ਬਿਨਾਂ ਕਿਸੇ ਦੇਰੀ ਤੋਂ ਗੱਲ ਕਰਦੇ ਹਾਂ ਮੌਨਸੂਨ ਦੀ। ਸਾਰੇ ਮੌਨਸੂਨ ਨੂੰ ਉਡੀਕ ਰਹੇ ਨੇ ਤੇ ਮੌਨਸੂਨ ਹੁਣ ਛਾਲਾਂ ਮਾਰਦਾ ਹੋਇਆ ਪੰਜਾਬ ਵੱਲ ਕੂਚ ਕਰ ਰਿਹਾ। ਤੇ ਹੁਣ ਮੌਨਸੂਨ ਦੀ ਅਪਡੇਟ ਲੈਂਦੇ ਹਾਂ ਜੀ। ਮੌਨਸੂਨ ਤੁਸੀਂ ਦੇਖ ਚੁੱਕੇ ਹੋ, ਜਿੰਨਾ ਵੀ ਗ੍ਰੇ ਵਾਲਾ ਏਰੀਆ ਹੈ ਜੀ, ਇਹ ਮੌਨਸੂਨ ਇਹਨੂੰ ਕਵਰ ਕਰ ਚੁੱਕਿਆ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਇਲਾਕਾ ਸਾਰਾ ਕਵਰ ਹੋ ਚੁੱਕਿਆ। ਪਰ ਹੁਣ ਪੰਜਾਬ ਵੱਲ ਕੂਚ ਕਰ ਰਿਹਾ, ਤਾਂ ਇਸ ਦੇ ਸਿੱਟੇ ਵਜੋਂ ਸਾਨੂੰ ਹੁਣ ਜੋ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਇਹਦੇ ਮੁਤਾਬਕ ਏਰੀਆ ਜਿਹੜਾ ਕਵਰ ਹੋ ਰਿਹਾ ਜੀ, ਉਹ ਹੁਣ ਜਲਦ ਹੀ ਪੰਜਾਬ ਵੱਲ ਕੂਚ ਕਰੇਗਾ। ਰਾਜਸਥਾਨ ਦੇ ਵਿੱਚ ਇਹ ਪਹੁੰਚ ਚੁੱਕਿਆ। ਇਸ ਪੁਆਇੰਟ ਦੇ ਉੱਪਰ ਇਹ ਤੀਹ ਜੂਨ ਨੂੰ ਪਹੁੰਚਦਾ ਸੀ, ਜਿੱਥੇ ਅਠਾਰਾਂ ਜੂਨ ਨੂੰ ਪਹੁੰਚ ਚੁੱਕਿਆ, ਯਾਨੀ ਕਿ ਇੱਥੇ ਇਹ ਦਸ ਤੋਂ ਬਾਰਾਂ ਦਿਨ ਐਡਵਾਂਸ ਚੱਲ ਰਿਹਾ। ਪਰ ਪੂਰਬ ਦੀ ਪਾਸੇ ਦੀ ਗੱਲ ਕਰੀਏ ਤਾਂ ਬਿਹਾਰ ਵਿੱਚ ਜਿੱਥੇ ਇਹ ਨਾਰਮਲੀ ਸਤਾਰਾਂ ਜੂਨ, ਪੰਦਰਾਂ ਜੂਨ ਨੂੰ ਪਹੁੰਚਦਾ ਤੇ ਉੱਥੇ ਇਹ ਅਠਾਰਾਂ ਜੂਨ ਨੂੰ ਪਹੁੰਚਿਆ, ਯਾਨੀ ਕਿ ਇਸ ਵਾਲੇ ਪਾਸੇ ਇਹ ਲੇਟ ਹੁੰਦਾ ਦਿਖਾਈ ਦੇ ਰਿਹਾ। ਪਰ ਸਾਨੂੰ ਇੰਨੀ ਕੋਈ ਬਹੁਤ ਵੱਡਾ ਫਰਕ ਪੈਂਦਾ ਦਿਖਾਈ ਨਹੀਂ ਦੇ ਰਿਹਾ। ਫਿਰ ਵੀ ਸਾਨੂੰ ਕਿਤੇ ਨਾ ਕਿਤੇ ਉਮੀਦ ਲੱਗ ਰਹੀ ਹੈ ਕਿ ਪੰਜਾਬ ਦੇ ਵਿੱਚ ਮੌਨਸੂਨ ਜਿਹੜਾ ਤੀਹ ਜੂਨ ਦੀ ਡੇਟ ਦਿੱਤੀ ਗਈ ਹੈ, ਇਹ ਵਾਲੀ ਤੀਹ ਜੂਨ ਦੀ ਡੇਟ ਦਿੱਤੀ ਗਈ ਹੈ, ਤਾਂ ਫਿਰ ਵੀ ਕਿਤੇ ਨਾ ਕਿਤੇ ਪੱਚੀ ਜੂਨ ਤੱਕ ਮੌਨਸੂਨ ਪੰਜਾਬ ਦੇ ਵਿੱਚ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਵਿੱਚ ਮੌਨਸੂਨ ਦੀ। ਬਾਕੀ ਅਗਲੀਆਂ ਜਾਣਕਾਰੀਆਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਚੰਗੀ ਲੱਗੀ ਹੈ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।